ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ, ਤੇ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਆਪਾਂ ਗੋਲ ਘੇਰੇ ਨੂੰ ਲੈਸ ਜਿਹੜੀ ਹੈ, ਕੋਈ ਵੀ ਕਿਸੇ ਤਰੀਕੇ ਦੀ ਲੈਸ ਤੁਸੀਂ ਲਗਾਉਣੀ ਚਾਹੋ ਤੇ ਕਿਸ ਤਰ੍ਹਾਂ ਬਹੁਤ ਆਸਾਨੀ ਦੇ ਨਾਲ ਲਗਾ ਸਕਦੇ ਹੋ। ਨਾ ਕੋਈ ਭੁੰਗ ਪਏਗਾ ਤੇ ਨਾ ਹੀ ਤੁਹਾਨੂੰ ਬਹੁਤਾ ਝੰਜਟ ਕਰਨ ਦੀ ਜ਼ਰੂਰਤ ਆ। ਬਹੁਤ ਹੀ ਆਸਾਨ ਤਰੀਕੇ ਦੇ ਨਾਲ ਲੈਸ ਜਿਹੜੀ ਹੈ ਲੱਗ ਕੇ ਰੈਡੀ ਹੋ ਜਾਂਦੀ ਹੈ। ਇੱਧਰ ਇੱਕ ਸਾਈਡ ਤੇ ਲੈਸ ਜਿਹੜੀ ਉਹ ਮੈਂ ਲਗਾਈ ਹੋਈ ਹੈ, ਤੇ ਤੁਸੀਂ ਇੱਥੇ ਬੈਕ ਤੇ ਇਹਦੇ ਤਰਪਾਈ ਵੀ ਕਰ ਸਕਦੇ ਹੋ ਤੇ ਸਿਲਾਈ ਦੇ ਨਾਲ ਵੀ ਜਿਹੜਾ ਤੁਸੀਂ ਇਹਨੂੰ ਫਿਨਿਸ਼ਿੰਗ ਦੇ ਸਕਦੇ ਹੋ। ਦੋਨੋਂ ਤਰੀਕਿਆਂ ਦੇ ਨਾਲ ਇਹ ਹੋ ਜਾਏਗੀ। ਅੱਗੇ ਜਾ ਕੇ ਮੈਂ ਤੁਹਾਨੂੰ ਦੱਸਾਂਗੀ ਕਿ ਤਰਪਾਈ ਕਰਨੀ ਹੋਏ ਤੇ ਫਿਰ ਵੀ ਤੁਸੀਂ ਕਰ ਸਕਦੇ ਜੀ। ਤੇ ਇਹ ਵੇਖੋ, ਗੋਲ ਘੇਰੇ ਤੇ ਆਪਾਂ ਲੈਸ ਜਿਹੜੀ ਇੱਕ ਸਾਈਡ ਤੇ ਮੈਂ ਲਗਾਈ ਹੋਈ ਹੈ ਤੇ ਦੂਸਰੀ ਸਾਈਡ ਤੇ ਤੁਹਾਨੂੰ ਹੁਣ ਲਗਾ ਕੇ ਮੈਂ ਦਿਖਾਵਾਂਗੀ। ਬਹੁਤ ਹੀ ਵਧੀਆ ਤੇ ਸੌਖੇ ਤਰੀਕੇ ਦੇ ਨਾਲ ਆਪਾਂ ਲਗਾ ਸਕਦੇ ਹਾਂ, ਤੇ ਬਿਗਨਰ ਵੀ ਜਿਹੜੇ ਇਸ ਤਰੀਕੇ ਦੇ ਨਾਲ ਲੈਸ ਬਹੁਤ ਹੀ ਵਧੀਆ ਜਿਹੜੀ ਹੈ ਲਗਾ ਕੇ। ਇਹ ਮੈਂ ਸਮੋਸਾ ਲੈਸ ਜਿਹੜੀ ਹੈ ਲਈ ਹੋਈ ਹੈ, ਤੇ ਇਸ ਨੂੰ ਆਪਾਂ ਹੁਣ ਸ਼ਰਟ ਦੇ ਪਹਿਲਾਂ ਸਭ ਤੋਂ ਉਲਟੇ ਪਾਸੇ ਲਗਾਉਣਾ ਆ। ਇੱਕ ਸਾਈਡ ਦੀ ਚਾਕ ਨੂੰ ਆਪਾਂ ਲੈ ਲਿਆ ਹੈ, ਤੇ ਇਹਦਾ ਜਿਹੜਾ ਵਾ ਇਹ ਮਾਰਜਨ ਆ, ਵੈਸੇ ਜਦੋਂ ਆਪਾਂ ਪਾਈਪਿੰਗ ਲਗਾਉਣੀ ਹੋਵੇ, ਲੈਸ ਲਗਾਉਣੀ ਹੋਵੇ ਤੇ ਦੋ ਇੰਚ ਮਾਰਜਨ ਰੱਖਦੇ ਆ। ਇੱਥੇ ਬਸ ਆਪਾਂ ਅੱਧਾ ਇੰਚ ਮਾਰਜਨ ਰੱਖਣਾ, ਕਿਉਂਕਿ ਆਪਾਂ ਬਹੁਤ ਘੱਟ ਥੋੜਾ ਥੋੜਾ ਫੋਲਡ ਕਰਨਾ ਆ। ਜੇ ਜ਼ਿਆਦਾ ਫੋਲਡ ਕਰੀਏ ਤੇ ਫਿਰ ਥੋੜੇ ਭੁੰਗ ਆ ਜਾਂਦੇ ਆ, ਇਸ ਲਈ ਆਪਾਂ ਬਿਲਕੁਲ ਘੱਟ ਜਿਹੜੀ ਫੋਲਡਿੰਗ ਕਰਨੀ ਹੈ ਇਹਦੀ। ਤੇ ਉਲਟੀ ਸਾਈਡ ਲੈ ਲੈਣੀ ਆ, ਤੇ ਜਿਹੜੀ ਆ ਸਾਡੀ ਹਿੱਪ ਵਾਲੀ ਲਾਈਨ ਆ, ਹਿੱਪ ਜਿੱਥੋਂ ਤੱਕ ਸਿਲਾਈ ਲਗਾਈ ਹੋਈ ਆ ਉਸ ਤੋਂ ਥੋੜਾ ਜਿਹਾ ਉੱਪਰ ਜਾ ਕੇ ਆਪਾਂ ਲੈਸ ਜਿਹੜੀ ਇਸ ਨੂੰ ਸਿੱਧਾ ਰੱਖਣਾ ਆ। ਸ਼ਰਟ ਜਿਹੜੀ ਉਲਟਾ ਪਾਸਾ ਰੱਖਿਆ ਹੋਇਆ ਆ, ਲੈਸ ਨੂੰ ਸਿੱਧਾ ਰੱਖਣਾ ਆ। ਜਿਹੜਾ ਪਾਸਾ ਤੁਸੀਂ ਬਾਹਰ ਵਾਲੀ ਸਾਈਡ ਤੇ ਦਿਖਾਉਣਾ ਆ, ਉਹ ਸ਼ਰਟ ਦੇ ਇੱਧਰ ਖੱਬੇ ਵਾਲੀ ਸਾਈਡ ਤੇ, ਜਿਸ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਉਸ ਤਰੀਕੇ ਦੇ ਨਾਲ ਆਪਾਂ ਰੱਖਣਾ ਹੈ ਇਸ ਨੂੰ। ਤੇ ਬਿਲਕੁਲ ਹੌਲੀ ਹੌਲੀ ਆਪਾਂ ਇਹ ਵਾਲਾ ਜਿਹੜਾ ਪ੍ਰੋਸੈਸ ਕਰਨਾ ਹੈ, ਬਿਲਕੁਲ ਵੀ ਖਿੱਚਣਾ ਨਹੀਂ ਹੈ, ਨਾ ਹੀ ਕੱਪੜੇ ਨੂੰ ਖਿੱਚਣਾ, ਕਿਉਂਕਿ ਗੁਲਾਈ ਦੇ ਵਿੱਚ ਆ। ਜੇ ਆਪਾਂ ਕੱਪੜਾ ਮਾਸਾ ਵੀ ਖਿੱਚਾਂਗੇ ਤੇ ਸਾਡੇ ਭੁੰਗ ਪੈ ਜਾਣਗੇ। ਬਿਲਕੁਲ ਵੀ ਖਿੱਚਣਾ ਨਹੀਂ ਹੈ, ਨਾ ਹੀ ਲੈਸ ਨੂੰ ਖਿੱਚਣਾ। ਜੇਕਰ ਲੈਸ ਨੂੰ ਖਿੱਚਾਂਗੇ ਤੇ ਫਿਰ ਵੀ ਜਿਹੜੀ ਸਾਡੀ ਅਗਲੀ ਸਿਲਾਈ ਲੱਗੇਗੀ ਉਹ ਬਹੁਤ ਔਖੀ ਹੋ ਜਾਏਗੀ ਲੱਗਣੀ ਤੇ ਵਧੀਆ ਤਰੀਕੇ ਦੇ ਨਾਲ ਨਹੀਂ ਲੱਗੇਗੀ। ਇੱਥੇ ਗੁਲਾਈ ਦੇ ਵਿੱਚ ਇਸ ਤਰ੍ਹਾਂ ਤੁਸੀਂ ਆਰਾਮ ਦੇ ਨਾਲ ਮਸ਼ੀਨ ਦਾ ਜਿਹੜਾ ਪੈਰ ਆ ਉਸ ਨੂੰ ਚੁੱਕ ਕੇ ਫਿਰ ਦੂਸਰੀ ਸਾਈਡ ਨੂੰ ਥੋੜਾ ਥੋੜਾ ਮਤਲਬ ਘੁਮਾਉਂਦੇ ਹੋਏ, ਖਿੱਚਣਾ ਬਿਲਕੁਲ ਨਹੀਂ ਹੈ, ਨਾ ਕੱਪੜਾ ਖਿੱਚਣਾ ਹੈ ਤੇ ਨਾ ਹੀ ਲੈਸ ਨੂੰ ਖਿੱਚਣਾ ਹੈ। ਜੇਕਰ ਤੁਸੀਂ ਇੱਕ ਵੀ ਚੀਜ਼ ਨੂੰ ਥੋੜਾ ਖਿੱਚ ਕੇ ਲਗਾਓਗੇ ਤੇ ਲੈਸ ਜਿਹੜੀ ਹੈ ਬਿਲਕੁਲ ਵੀ ਸਹੀ ਤਰੀਕੇ ਦੇ ਨਾਲ ਨਹੀਂ ਲੱਗੇਗੀ। ਇਸ ਤਰ੍ਹਾਂ ਸਾਰੇ ਆਪਾਂ ਗੁਲਾਈ ਦੇ ਵਿੱਚ ਇੱਕ ਸਾਈਡ ਤੋਂ ਲੈ ਕੇ ਦੂਸਰੀ ਸਾਈਡ ਤੱਕ ਗੁਲਾਈ ਦੇ ਵਿੱਚ ਆਪਾਂ ਲੈਸ ਲਗਾਉਂਦੇ ਜਾਣਾ ਹੈ। ਇਸੇ ਤਰੀਕੇ ਦੇ ਨਾਲ ਆਪਾਂ ਜਿਹੜੀ ਹੈ ਸਿੰਪਲ ਘੇਰੇ ਨੂੰ ਵੀ ਲੈਸ ਲਗਾ ਸਕਦੇ ਹਾਂ। ਜੇ ਤੁਸੀਂ ਉਹ ਵੀ ਸਿੱਖਣੀ ਹੈ ਤੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਕਿ ਸਿੰਪਲ ਘੇਰੇ ਨੂੰ ਆਪਾਂ ਜਿਹੜੀ ਹੈ ਇਸ ਤਰੀਕੇ ਦੇ ਨਾਲ ਲੈਸ ਘੇਰੇ ਔਰ ਚਾਕਾਂ ਨੂੰ ਇਕੱਠੀ ਕਿਵੇਂ ਲਗਾ ਸਕਦੇ ਹਾਂ। ਲਾਸਟ ਤੱਕ ਇਹ ਮੈਂ ਸਿਲਾਈ ਲਗਾ ਲਈ ਹੈ, ਜਿਹੜੀ ਉੱਪਰ ਲੈਸ ਥੋੜੀ ਜਿਹੀ ਵੱਧ ਗਈ ਹੈ ਉਸ ਨੂੰ ਆਪਾਂ ਕਟਿੰਗ ਕਰ ਦਵਾਂਗੇ। ਹੁਣ ਇਹਦੀ ਦੂਸਰੀ ਸਾਈਡ ਨੂੰ ਆਪਾਂ ਸਿੱਧੀ ਸਾਈਡ ਨੂੰ ਫੋਲਡ ਕਰਕੇ, ਸਿੱਧੀ ਸਾਈਡ ਨੂੰ ਫੋਲਡ ਕਰਕੇ ਇਸ ਨੂੰ ਆਪਾਂ ਇੱਥੇ ਵੀ ਬਹੁਤ ਮਤਲਬ ਢਿੱਲਾ ਹੱਥ ਰੱਖ ਕੇ ਤੇ ਆਪਾਂ ਜਿਹੜੀ ਇਹ ਸਿਲਾਈ ਲਗਾਉਣੀ ਆ, ਬਿਲਕੁਲ ਵੀ ਖਿੱਚਣਾ ਨਹੀਂ ਆ। ਜਦੋਂ ਵੀ ਆਪਾਂ ਕਿਸੇ ਵੀ ਰੇਬ ਕੱਪੜੇ ਨੂੰ ਖਿੱਚ ਕੇ ਸਿਲਾਈ ਲਗਾਉਂਦੇ ਆ ਤੇ ਉਹਦੇ ਵਿੱਚ ਜਿਹੜੇ ਆ ਭੁੰਗ ਆ ਜਾਂਦੇ। ਜਿਸ ਤਰ੍ਹਾਂ ਆਪਾਂ ਕਿਸੇ ਕਛਹਿਰੇ ਦਾ ਮਤਲਬ ਨੇਫਾ ਫੋਲਡ ਕਰਦੇ ਆ, ਉਹਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਰੇਬ ਹੁੰਦਾ ਤੇ ਉਹਦੇ ਵਿੱਚ ਵੀ ਭੁੰਗ ਆਉਣ ਦਾ ਡਰ ਹੁੰਦਾ। ਪਰ ਜਦੋਂ ਆਪਾਂ ਇਸ ਨੂੰ ਬਹੁਤ ਹੀ ਢਿੱਲਾ ਰੱਖ ਕੇ ਜਿਹੜਾ ਫੋਲਡ ਕਰਾਂਗੇ ਤੇ ਬਿਲਕੁਲ ਵੀ ਇਹਦੇ ਵਿੱਚ ਕੋਈ ਭੁੰਗ ਨਹੀਂ ਆਏਗਾ। ਖਿੱਚਣਾ ਬਿਲਕੁਲ ਨਹੀਂ ਹੈ। ਉੱਪਰ ਵਾਲਾ ਕੱਪੜਾ ਜਿਹੜਾ ਵਾ ਇਹਨੂੰ ਪੂਰਾ ਢਿੱਲਾ ਰੱਖ ਕੇ ਇੱਥੇ ਜਦੋਂ ਗੁਲਾਈ ਤੇ ਜਾ ਕੇ ਫਿਰ ਤੁਸੀਂ ਦੇਖ ਸਕਦੇ ਹੋ ਜਿਹੜਾ ਉੱਪਰ ਵਾਲਾ ਕੱਪੜਾ ਥੋੜਾ ਜਿਹਾ ਲੂਜ਼ ਹੋ ਜਾਏਗਾ, ਇਸ ਤਰੀਕੇ ਦੇ ਨਾਲ ਉੱਪਰ ਚੁੱਕਿਆ ਜਾਏਗਾ। ਤੇ ਜੇਕਰ ਆਪਾਂ ਇਹਨੂੰ ਖਿੱਚਾਂਗੇ ਤੇ ਇੱਥੇ ਭੁੰਗ ਆ ਜਾਣੀ, ਇਹਨੂੰ ਆਪਾਂ ਖਿੱਚਣਾ ਬਿਲਕੁਲ ਨਹੀਂ ਹੈ। ਇਸ ਤਰੀਕੇ ਦੇ ਨਾਲ ਇਹਨੂੰ ਥੋੜਾ ਆਪਣੇ ਹੱਥ ਦੇ ਨਾਲ ਥੋੜਾ ਨੀਚੇ ਬਿਠਾ ਕੇ ਤੇ ਇਹਦੇ ਉੱਪਰ ਜਿਹੜੀ ਹੈ ਸਿਲਾਈ ਆਪਾਂ ਲਗਾ ਦੇਣੀ ਆ। ਬਿਲਕੁਲ ਵੀ ਇਹਨੂੰ ਆਪਾਂ ਖਿੱਚਣਾ ਨਹੀਂ ਹੈ। ਜੇ ਥੋੜਾ ਜਿਹਾ ਵੀ ਖਿੱਚਿਆ ਗਿਆ ਫਿਰ ਭੁੰਗ ਜ਼ਰੂਰ ਪੈਣਗੇ। ਇਸ ਲਈ ਤੁਸੀਂ ਬਹੁਤ ਹੌਲੀ ਹੌਲੀ ਜਿਹੜਾ ਆਰਾਮ ਦੇ ਨਾਲ ਇਸ ਤਰ੍ਹਾਂ ਦਾ ਜਿਹੜਾ ਕੰਮ ਕਰਨਾ ਹੈ। ਜਦੋਂ ਵੀ ਆਪਾਂ ਕੋਈ ਸੂਟ ਬਣਾਉਣਾ ਹੈ ਤੇ ਜੇ ਉਸਨੂੰ ਆਪਾਂ ਵਧੀਆ ਤਰੀਕੇ ਦੇ ਨਾਲ ਬਣਾਉਣਾ ਹੈ ਤੇ ਕਾਹਲੀ ਬਿਲਕੁਲ ਨਹੀਂ ਕਰਨੀ, ਕਿਉਂਕਿ ਕਾਹਲੀ ਕਰਨ ਲੱਗਿਆ ਹਮੇਸ਼ਾ ਜਿਹੜਾ ਕੰਮ ਹੈ ਗਲਤ ਹੋ ਜਾਂਦਾ ਆ। ਤੇ ਇਸ ਲਈ ਆਪਾਂ ਕਾਹਲੀ ਬਿਲਕੁਲ ਨਹੀਂ ਕਰਨੀ। ਬਹੁਤ ਢਿੱਲਾ ਹੱਥ, ਉੱਪਰ ਵਾਲੀ ਸਾਈਡ ਜਿਹੜੀ ਆਪਾਂ ਫੋਲਡ ਕਰ ਰਹੇ ਹਾਂ ਇਸ ਨੂੰ ਢਿੱਲਾ ਰੱਖ ਕੇ ਫੋਲਡ ਕਰਨਾ ਹੈ ਤੇ ਖਿੱਚਣਾ ਬਿਲਕੁਲ ਨਹੀਂ ਹੈ। ਇਸ ਤਰੀਕੇ ਦੇ ਨਾਲ ਸਾਰਾ ਹੀ ਗੁਲਾਈ ਦੇ ਵਿੱਚ ਤੁਸੀਂ ਕੋਈ ਵੀ ਜਿਸ ਤਰ੍ਹਾਂ ਮਤਲਬ ਅੰਬਰੇਲਾ ਫਰੋਕ ਨੂੰ ਜੇਕਰ ਨੀਚੇ ਲੈਸ ਪਾਈਪਿੰਗ ਕੁਛ ਵੀ ਲਗਾਉਣੀ ਹੈ ਤੇ ਉਹ ਵੀ ਇਸ ਤਰੀਕੇ ਦੇ ਨਾਲ, ਕਿਉਂਕਿ ਉਹ ਵੀ ਬਹੁਤ ਜ਼ਿਆਦਾ ਰੇਬ ਹੁੰਦਾ ਹੈ। ਅੱਗੇ ਵੀਡੀਓ ਦੇ ਵਿੱਚ ਉਹ ਵੀ ਤੁਹਾਨੂੰ ਲਗਾਉਣੀ ਦੱਸਾਂਗੇ। ਬਿਨਾਂ ਪੀਕੋ ਤੋਂ ਜਿਹੜਾ ਅੰਬਰੇਲਾ ਫੋਲਡ ਕਰਨ ਦੀ ਵੀ ਤੁਹਾਨੂੰ ਵੀਡੀਓ ਵਿੱਚ ਮੈਂ ਦੱਸਾਂਗੀ ਕਿ ਅੰਬਰੇਲਾ ਜਿਹੜੀ ਫਰੋਕ ਹੈ ਬਿਨਾਂ ਪੀਕੋ ਤੋਂ ਅਸੀਂ ਕਿਵੇਂ ਆਸਾਨੀ ਦੇ ਨਾਲ ਫੋਲਡ ਕਰ ਸਕਦੇ ਹਾਂ। ਸਾਰਾ ਜਿਹੜਾ ਇਹ ਗੁਲਾਈ ਦੇ ਵਿੱਚ ਆਪਾਂ ਫੋਲਡ ਕਰਦੇ ਜਾਣਾ ਆ। ਤੁਸੀਂ ਵੇਖ ਸਕਦੇ ਹੋ ਬਿਲਕੁਲ ਵੀ ਕੋਈ ਵੀ ਭੁੰਗ ਨਹੀਂ ਆਇਆ। ਵੀਡੀਓ ਬਿਲਕੁਲ ਵੀ ਐਡੀਟਿੰਗ ਨਹੀਂ ਕੀਤੀ, ਪੂਰੀ ਤੁਹਾਨੂੰ ਦਿਖਾਈ ਗਈ ਆ ਕਿ ਕਿਸ ਤਰੀਕੇ ਦੇ ਨਾਲ ਇੱਕ ਵਾਰ ਵੀ ਜਿਹੜਾ ਆ ਸਾਨੂੰ ਇਹ ਮਸ਼ੀਨ ਦੇ ਵਿੱਚੋਂ ਕੱਪੜਾ ਨਹੀਂ ਕੱਢਣਾ ਪਿਆ, ਕੋਈ ਵੀ ਭੁੰਗ ਨਹੀਂ ਆਇਆ ਤੇ ਕੋਈ ਵੀ ਸਾਡਾ ਜਿਹੜਾ ਇੱਥੇ ਮਿਸਟੇਕ ਨਹੀਂ ਹੋਈ ਕਿ ਜਿਹੜਾ ਕੱਪੜਾ ਉਧੇੜ ਕੇ ਕੁਝ ਸਹੀ ਕਰਨਾ ਪਵੇ। ਤੇ ਇਸੇ ਤਰੀਕੇ ਨਾਲ ਲਾਸਟ ਤੱਕ ਆਪਾਂ ਜਿਹੜੀ ਆ ਪੂਰੀ ਸਿਲਾਈ ਲਗਾ ਲੈਣੀ ਹੈ। ਥੋੜਾ ਜਿਹਾ ਉੱਪਰ ਚਲੇ ਜਾਣਾ ਜਿੱਥੋਂ ਤੱਕ ਆਪਾਂ ਲੈਸ ਲਗਾਉਣੀ ਸ਼ੁਰੂ ਕੀਤੀ ਸੀ, ਲਾਸਟ ਤੱਕ ਸਿਲਾਈ ਲਗਾ ਲਈ ਹੈ। ਹੁਣ ਇਸ ਤੋਂ ਬਾਅਦ ਫਿਰ ਆਪਾਂ ਸ਼ਰਟ ਦੀ ਦੂਸਰੀ ਵਾਲੀ ਸਾਈਡ ਜਾਣਾ। ਇਹ ਵੇਖੋ ਇਸ ਤਰ੍ਹਾਂ ਕਰਕੇ। ਜੇ ਤੁਸੀਂ ਚਾਹੋ ਤੇ ਇੱਧਰ ਵਾਲੀ ਸਾਈਡ ਤੇ ਤੁਸੀਂ ਤਰਪਾਈ ਵੀ ਕਰ ਸਕਦੇ ਹੋ, ਤੇ ਪਰ ਤਰਪਾਈ ਕਰਨ ਨਾਲੋਂ ਜੇਕਰ ਆਪਾਂ ਸਿਲਾਈ ਵੀ ਲਗਾ ਲਾਂਗੇ ਤੇ ਫਿਰ ਵੀ ਬਹੁਤ ਵਧੀਆ ਲੱਗੇਗਾ, ਕਿਉਂਕਿ ਇਹ ਆਪਾਂ ਇੱਕ ਕੋਰਡ ਸੈਟ ਵਾਂਗੂ ਤਿਆਰ ਕੀਤਾ ਹੈ। ਅੱਗੇ ਜਾ ਕੇ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਤੁਸੀਂ ਥੰਬਨੇਲ ਵਿੱਚ ਵੀ ਦੇਖ ਸਕਦੇ ਹੋ ਕਿ ਜਿਹੜਾ ਨਾਲ ਇਹਦੇ ਚੋਣਾਂ ਵਾਲੀ ਸਲਵਾਰ ਬਣਾਈ ਹੋਈ ਹੈ ਤੇ ਇਸ ਕਰਕੇ ਆਪਾਂ ਇੱਥੇ ਸਿਲਾਈ ਹੀ ਲਗਾ ਦੇਣੀ ਹੈ, ਤਰਪਾਈ ਕਰਨ ਦਾ ਝੰਜਟ ਬਿਲਕੁਲ ਖਤਮ ਕਰ ਦੇਣਾ, ਤਰਪਾਈ ਨਹੀਂ ਕਰਨੀ ਪਵੇਗੀ, ਕਿਉਂਕਿ ਬਾਹਾਂ ਵੀ ਇਹਦੀਆਂ ਕਫ ਵਾਲੀਆਂ ਬਣਾਈਆਂ ਹੈ, ਸਿਰਫ ਗਲੇ ਤੇ ਤਰਪਾਈ ਹੋਏਗੀ, ਬਾਕੀ ਹੋਰ ਕਿਤੇ ਵੀ ਇਸ ਨੂੰ ਤਰਪਾਈ ਨਹੀਂ ਹੋਣੀ ਇਸ ਸੂਟ ਨੂੰ। ਤੇ ਬਹੁਤ ਆਸਾਨ ਤਰੀਕੇ ਦੇ ਨਾਲ ਤੁਸੀਂ ਵੀ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਕੋਰਡ ਸੈੱਟ ਬਣਾ ਕੇ ਤਿਆਰ ਕਰ ਸਕਦੇ ਹੋ। ਕੁੜਤਾ ਔਰ ਨਾਲ ਸਲਵਾਰ ਬਣਾਈ ਹੋਈ ਹੈ ਆਪਾਂ, ਪੌਂਚਿਆਂ ਤੇ ਚੋਣਾਂ ਵਾਲੀ ਪਠਾਣੀ ਸਲਵਾਰ ਬੋਲਦੇ ਜਿਹਨੂੰ, ਉਹ ਵਾਲੀ ਸਲਵਾਰ ਬਣਾਈ ਹੋਈ ਹੈ। ਤੇ ਇਸੇ ਤਰੀਕੇ ਦੇ ਨਾਲ ਤੁਸੀਂ ਵੀ ਆਪਣੇ ਘਰ ਦੇ ਵਿੱਚ ਬਣਾ ਕੇ ਰੈਡੀ ਕਰ ਸਕਦੇ ਜੇ। ਇੱਥੇ ਜਦੋਂ ਸਿਲਾਈ ਲਗਾਉਣੀ ਆ ਉਦੋਂ ਵੀ ਕੱਪੜੇ ਨੂੰ ਬਿਲਕੁਲ ਨਹੀਂ ਖਿੱਚਣਾ, ਜੇ ਖਿੱਚਾਂਗੇ ਤੇ ਫਿਰ ਭੁੰਗ ਆਉਣਗੇ, ਪਹਿਲਾਂ ਵੀ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਹੈ। ਸਾਰੇ ਜਿਹੜੇ ਆਪਾਂ ਗੁਲਾਈ ਦੇ ਵਿੱਚ ਇਹਨੂੰ ਸਿਲਾਈ ਲਗਾਉਂਦੇ ਜਾਵਾਂਗੇ ਤੇ ਸਿਲਾਈ ਲਗਾਉਣ ਤੋਂ ਬਾਅਦ ਇਹ ਜਿਹੜਾ ਸਾਡਾ ਘੇਰਾ ਬਣ ਕੇ ਬਿਲਕੁਲ ਰੈਡੀ ਹੋ ਗਿਆ ਹੈ ਗੁਲਾਈ ਦੇ ਵਿੱਚ। ਇਹ ਬਹੁਤ ਹੀ ਸੋਹਣਾ ਬਣ ਕੇ ਜਿਹੜਾ ਹੈ ਰੈਡੀ ਹੋਇਆ। ਇੱਥੇ ਥੋੜੀ ਪੱਕੀ ਸਿਲਾਈ ਲਗਾ ਲਾਂਗੇ ਤਾਂ ਕਿ ਚਾਕ ਤੋਂ ਜਿਹੜਾ ਇਹ ਫਟੇ ਨਾ। ਤੇ ਸਾਰਾ ਵੇਖੋ, ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਦੋਨੋਂ ਪਾਸੇ ਬਿਲਕੁਲ ਬਰਾਬਰ ਜਿਹੜੇ ਆ ਬਣ ਕੇ ਰੈਡੀ ਹੋਏ ਨੇ। ਇਹ ਵੇਖੋ, ਗੁਲਾਈ ਕਾਰਨਰ ਤੋਂ ਵੀ ਬਹੁਤ ਹੀ ਵਧੀਆ ਗੁਲਾਈ ਦੇ ਵਿੱਚ ਬਣ ਕੇ ਰੈਡੀ ਹੋ ਗਿਆ ਹੈ। ਤੇ ਤੁਸੀਂ ਵੀ ਇਸੇ ਤਰ੍ਹਾਂ ਦੇ ਨਾਲ ਘਰ ਦੇ ਵਿੱਚ ਆਪਣਾ ਜਿਹੜਾ ਸੂਟ ਬਣਾ ਕੇ ਰੈਡੀ ਕਰ ਸਕਦੇ। ਜਿਹੜੀਆਂ ਭੈਣਾਂ ਘਰ ਤੋਂ ਹੀ ਕੰਮ ਕਰਦੀਆਂ ਨੇ, ਬਹੁਤ ਉਹਨਾਂ ਲਈ ਆਸਾਨ ਵਾ ਇਹ ਇਸ ਤਰ੍ਹਾਂ ਦਾ ਫੋਲਡਿੰਗ ਕਰਨਾ, ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਘੇਰਾ ਬਣ ਕੇ ਤਿਆਰ ਹੋਇਆ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੀਡੀਓ ਨੂੰ ਵੀ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਇਹ ਜਿਹੜਾ ਫੋਲਡਿੰਗ ਵਾਲਾ ਤਰੀਕਾ ਹੈ। ਤੇ ਮਿਲਦੇ ਹਾਂ ਫਿਰ ਇਸੇ ਤਰ੍ਹਾਂ ਅਗਲੀ ਵੀਡੀਓ।